ਲੈ ਬਈ, LSG ਨੇ GT ਨੂੰ 33 ਰਨਾਂ ਨਾਲ ਹਰਾ ਦਿੱਤਾ ਹੈਗਾ। ਹੁਣ ਇੱਥੋਂ ਦੋ ਤਿੰਨ ਕੰਮ ਕਰ ਗਈ LSG ਜਾਂਦੇ ਜਾਂਦੇ, ਮੈਂ ਤੁਹਾਨੂੰ ਦੱਸਦਾ। ਪਹਿਲਾਂ ਤਾਂ ਫਾਇਦਾ ਹੋਇਆ ਦੋ ਟੀਮਾਂ ਨੂੰ, RCB ਤੇ ਪੰਜਾਬ ਕਿੰਗਜ਼ ਨੂੰ। ਹੁਣ ਇਹਨਾਂ ਦੇ ਦੋ ਦੋ ਮੈਚ ਬਚੇ ਨੇ, ਜੇ ਜਿੱਤ ਜਾਂਦੇ ਨੇ ਤਾਂ ਪਹਿਲੇ ਤੇ ਦੂਜੇ ਨੰਬਰ ਤੇ RCB ਤੇ ਪੰਜਾਬ ਕਿੰਗਜ਼ ਆ ਜਾਣਗੀਆਂ, ਫਿਰ ਫਾਈਨਲ ਵਿੱਚ ਪਹੁੰਚਣ ਦੇ ਇਹਨਾਂ ਕੋਲ ਦੋ ਦੋ ਮੌਕੇ ਹੋਣਗੇ। ਇਹ ਫਾਇਦਾ ਹੋ ਗਿਆ RCB ਤੇ ਪੰਜਾਬ ਕਿੰਗਜ਼ ਨੂੰ। ਦੂਸਰੀ ਗੱਲ, ਅੱਜ ਜਦੋਂ ਹੁਣ GT ਹਾਰੀ ਹੈ ਤਾਂ ਉਹ ਐਕਸਪੋਜ਼ ਹੋ ਚੁੱਕੀ ਹੈ, ਮਤਲਬ ਕਿ ਇਹਨਾਂ ਦੇ ਤਿੰਨ ਬੈਟਰ ਹੀ ਹੈ ਜਿਨ੍ਹਾਂ ਉੱਤੇ GT depend ਕਰਦੀ ਹੈ। ਜਦੋਂ ਵੀ ਤਿੰਨਾਂ ਵਿੱਚੋਂ ਇੱਕ ਵੀ 50 ਨਹੀਂ ਕਰਦਾ ਨਾ, ਤਾਂ ਫਿਰ GT problem ਵਿੱਚ ਆ ਜਾਂਦੀ ਹੈ ਤੇ ਅੱਜ ਆਈ ਹੈ ਪ੍ਰੋਬਲਮ ਦੇ ਵਿੱਚ। ਉੱਤੋਂ LSG ਦੀ ਬੋਲਿੰਗ ਕੋਈ ਖਾਸ ਨਹੀਂ ਸੀਗੀ, ਉਹਦੇ ਮੂਹਰੇ ਵੀ ਨਹੀਂ ਚੱਲ ਪਾਏ ਹੈਗੇ ਇਹ। It means ਦੇਵਾ ਕੁਝ ਤੋਂ ਗੜਬੜ ਹੈ। ਸੋ ਮਿਡਲ ਆਰਡਰ ਇਹਨਾਂ ਦਾ ਐਕਸਪੋਜ਼ ਹੋ ਗਿਆ। ਇਹਦਾ ਹੁਣ ਫਾਇਦਾ ਬਾਕੀ ਦੀਆਂ ਟੀਮਾਂ ਜਿਹੜੀਆਂ ਪਲੇਆਫਸ ਵਿੱਚ ਹੈ ਉਹ ਕਿਵੇਂ ਚੱਕਣਗੀਆਂ, ਇਹ ਇਹਨਾਂ ਨੂੰ ਸਕੀਮਾਂ ਲਾਉਣੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ। ਸੋ ਫਿਲਹਾਲ ਪੰਜਾਬ ਕਿੰਗਜ਼ ਕੋਲ ਦੋ ਮੌਕੇ ਹੈਗੇ ਆ ਹੁਣ, ਜੇ ਉਹ ਦੋਨੋਂ ਮੈਚ ਜਿੱਤਦੇ ਨੇ ਫਾਈਨਲ ਵਿੱਚ ਪਹੁੰਚਣ ਦੇ। ਤੇ ਬਾਕੀ ਰਹੀ ਕੱਲ੍ਹ ਦੀ, ਕੱਲ੍ਹ ਨੂੰ ਮੈਚ ਹੈ ਜੀ ਮਾਸੀ ਦੇ ਮੁੰਡੇ ਵਿਰਾਟ ਕੋਹਲੀ ਦੀ ਟੀਮ ਦਾ ਤੇ ਉਧਰ ਦੂਜੇ ਪਾਸੇ ਅਭਿਸ਼ੇਕ ਸ਼ਰਮਾ, ਸਾਡਾ ਮਝੈਲ ਭਾਊ, ਕਿੰਨਾ ਕੁ ਤੱਤਾ ਸੁਭਾਅ ਚੱਕੀ ਫਿਰਦਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਨਜ਼ਾਰੇ ਲੁੱਟਣ ਦੇ ਲਈ ਤੁਸੀਂ ਆ ਜਾਓ punjabicommentary ਵਿੱਚ ਜੀਓ ਹੌਟਸਟਾਰ ਤੇ, ਰਲ ਕੇ ਰੌਣਕਾਂ ਲਾਵਾਂਗੇ ਵੀਰੇ ਆਪਾਂ। ਗੁੱਡ ਨਾਈਟ ਆ, ਟੇਕ ਕੇਅਰ ਆ।